ਮੈਂ ਅੱਜ ਮੁੱਦਤਾਂ ਬਾਅਦ, ਵਰ੍ਹਿਆਂ ਬਾਅਦ ਆਪਣੀ ਥ੍ਰੀ ਐਕਸੋ ਕਾਰ ਦੇ ਵਿੱਚ, ਜਿਹਦਾ ਨੰਬਰ ਗਿਆਰਾਂ ਸੌ ਹੈ, ਸਰਕਾਰੀ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਆਪਣੀਆਂ ਯਾਦਾਂ ਦਾ ਮੇਲਾ ਵੇਖਣ ਵਾਸਤੇ ਪਹੁੰਚਿਆ। ਸਾਹਮਣੇ ਮੇਰੇ ਕਾਲਜ ਦਾ ਪ੍ਰਵੇਸ਼ ਦੁਆਰ ਹੈ। ਅਸੀਂ ਬੱਸ ਚੜ੍ਹ ਕੇ ਅਮਰਗੜ੍ਹ ਤੋਂ ਇੱਥੇ ਪਟਿਆਲਾ ਗੇਟ ਉਤਰਦੇ, ਪਟਿਆਲਾ ਗੇਟ ਉਤਰ ਕੇ ਅਸੀਂ ਤੁਰ ਕੇ ਸਾਰੇ ਮੁੰਡਿਆਂ ਦਾ ਟੋਲਾ ਇਹ ਗੇਟ ਦੇ ਵਿੱਚ ਦੀ ਕਾਲਜ ਦੇ ਵਿੱਚ ਜਾਂਦਾ ਹੁੰਦਾ। ਕਲਾਸਾਂ ਲਾਉਣ ਵਾਸਤੇ, ਪੜ੍ਹਨ ਵਾਸਤੇ ਆਉਂਦੇ ਹੁੰਦੇ ਸੀ ਅਸੀਂ, ਤੇ ਪੜ੍ਹ ਕੇ ਕੋਈ ਕਿਤੇ ਚਲਿਆ ਗਿਆ, ਕੋਈ ਕਿਤੇ ਚਲਿਆ ਗਿਆ। ਔਰ ਕਾਲਜ ਦੇ ਜਿਹੜੇ ਵੱਡੇ ਵੱਡੇ ਵਿਦਵਾਨ ਹੋਏ ਨੇ, ਲੇਖਕ ਹੋਏ ਨੇ, ਵੱਖ-ਵੱਖ ਖੇਤਰਾਂ ਦੇ ਬੰਦੇ ਹੋਏ ਨੇ, ਉਹ ਯਾਦਾਂ ਦੇ ਰੂਪ ਦੇ ਵਿੱਚ ਇਸੇ ਕਾਲਜ ਦੀ ਫਿਜ਼ਾ ਦੇ ਵਿੱਚ ਫਿਰ ਰਹੇ ਨੇ। ਇਹ ਕਾਲਜ ਕਾਲਜ ਨਹੀਂ, ਇਹ ਯਾਦਾਂ ਦਾ ਇੱਕ ਮਹਾਕੋਸ਼ ਹੈ, ਇਹ ਯਾਦਾਂ ਦਾ ਇੱਕ ਗ੍ਰੰਥ ਹੈ। ਇਸ ਗ੍ਰੰਥ ਨੂੰ ਪੜ੍ਹਨ ਵਾਸਤੇ, ਇਸ ਕੋਸ਼ ਦੇ ਵਿੱਚੋਂ ਕੁਝ ਯਾਦਾਂ ਦੇ ਪਾਠ ਨੇ ਜਿਹੜੇ ਉਹ ਵੇਖਣ ਵਾਸਤੇ, ਮਹਿਸੂਸ ਕਰਨ ਵਾਸਤੇ ਮੈਂ ਕਾਲਜ ਦੇ ਵਿੱਚ ਆਇਆ। ਇਹ ਕਾਲਜ ਸੱਚਮੁੱਚ ਬਹੁਤ ਵੱਡਾ, ਬਹੁਤ ਸੋਹਣਾ, ਬਹੁਤ ਚੰਗਾ ਕਾਲਜ ਹੈ। ਇਸ ਕਾਲਜ ਵਰਗਾ ਕਾਲਜ ਹੋਣਾ ਸ਼ਾਇਦ ਬਹੁਤ ਔਖਾ ਹੈ। ਉਹ ਇਸ ਕਰਕੇ ਔਖਾ ਹੈ ਕਿਉਂਕਿ ਇਹ ਰਿਆਸਤੀ ਕਾਲਜ ਹੈ, ਇਹ ਮਹਾਰਾਜਿਆਂ ਦਾ ਕਾਲਜ ਹੈ, ਇਹ ਰਾਣਿਆਂ ਦਾ ਕਾਲਜ ਹੈ, ਇਹ ਰਾਜਿਆਂ ਦਾ ਕਾਲਜ ਹੈ। ਮੇਰੇ ਲਿਖਣ ਦੀ ਸ਼ੁਰੂਆਤ, ਮੇਰੀ ਸਾਹਿਤ ਦੀ ਯਾਤਰਾ, ਇੱਕ ਕਵਿਤਾ ਕਾਲੀਆਂ ਰਾਹਵਾਂ ਇਸੇ ਕਾਲਜ ਦੇ ਲਿਲੀ ਮੈਗਜ਼ੀਨ ਦੇ ਵਿੱਚ ਸਭ ਤੋਂ ਪਹਿਲਾਂ ਛਪੀ ਸੀ, ਉੱਥੋਂ ਹੁੰਦੀ ਹੈ। ਤੇ ਅੱਜ ਜਦੋਂ ਮੇਰੇ ਹੱਥ ਦੇ ਵਿੱਚ ਨਾਵਲ ਸੱਤਰ ਪਰਸੈਂਟ ਪ੍ਰੇਮ ਕਥਾ ਹੈ, ਇਹ ਮੈਨੂੰ ਫੇਰ ਇੱਥੇ ਲੈ ਆਇਆ ਕਿ ਆ ਜਸਵੀਰ, ਆ ਜਸਵੀਰ ਰਾਣਾ, ਸਰਕਾਰੀ ਰਿਪੁਦਮਨ ਕਾਲਜ ਨਾਭਾ ਚੱਲੀਏ, ਤੈਨੂੰ ਤੇਰੇ ਉਸ ਯੁੱਗ ਦੇ ਰੂਬਰੂ ਕਰੀਏ। ਮੈਨੂੰ ਇਹ ਕਿਤਾਬਾਂ ਨੇ, ਅੱਖਰਾਂ ਸ਼ਬਦਾਂ ਨੇ ਆਵਾਜ਼ ਮਾਰੀ ਹੈ। ਇਸੇ ਕਾਰਨ ਮੈਂ ਅੱਜ ਇਸ ਕਾਲਜ ਦੇ ਉਹਨਾਂ ਰਾਹਾਂ ਦੇ ਉੱਤੇ ਹੀ ਆਪਣੀਆਂ ਯਾਦਾਂ ਦੇ ਨਾਲ ਤੁਰ ਰਿਹਾ ਹਾਂ। ਇਹ ਸਰਕਾਰੀ ਰਿਪੁਦਮਨ ਕਾਲਜ ਨਾਭਾ, ਜਿੱਥੇ ਮੈਂ ਪੜ੍ਹਿਆ, ਬੀਏ ਕੀਤੀ ਹੈ, ਉਸ ਦਾ ਐਂਟਰੀ ਗੇਟ ਹੈ, ਪ੍ਰਵੇਸ਼ ਦੁਆਰ ਹੈ। ਤੇ ਆਹ ਜਿੱਥੇ ਮੈਂ ਇਸ ਟਾਈਮ ਖੜਾ ਹੈ, ਇਹਦੇ ਸਾਹਮਣੇ ਸਾਈਕਲ ਸਟੈਂਡ ਹੈ, ਸਕੂਟਰ ਸਟੈਂਡ ਹੈ, ਕਾਰ ਸਟੈਂਡ ਹੈ। ਜਿਹੜਾ ਜਿਹੜੇ ਵਹੀਕਲ ਤੇ ਵੀ ਆਉਂਦਾ ਹੈ, ਉਹਦਾ ਇਹ ਸਟੈਂਡ ਹੈ। ਲੇਕਿਨ ਉਸ ਟਾਈਮ ਜਦੋਂ ਅਸੀਂ ਕਾਲਜ ਦੇ ਵਿੱਚ ਪੜ੍ਹਦੇ ਹੁੰਦੇ ਸੀ ਤਾਂ ਬਹੁਤ ਸਾਰੇ ਮੁੰਡੇ ਆਉਣ ਵੇਲੇ ਵੀ, ਜਾਣ ਵੇਲੇ ਵੀ ਇਹ ਥਾਂ ਦੇ ਉੱਤੇ ਕੁਰਸੀਆਂ, ਬੈਂਚ ਡਾਹ ਕੇ ਬੈਠਦੇ ਹੁੰਦੇ ਸੀ। ਉਹ ਜਿਹੜੇ ਬੈਠੇ ਹੁੰਦੇ ਸੀ, ਉਹਨਾਂ ਦੇ ਵਿੱਚ ਇੱਕ ਮੁੰਡਾ ਹੁੰਦਾ ਸੀ ਬੱਲੀ। ਬੱਲੀ ਸੀ ਜਿਹੜਾ, ਉਹ ਕਾਲਜ ਦੇ ਵਿੱਚ ਨਹੀਂ ਪੜ੍ਹਦਾ ਸੀ, ਉਹਦੀ ਐਡਮਿਸ਼ਨ ਹੈ ਨਹੀਂ ਸੀ, ਲੇਕਿਨ ਉਹਦੇ ਕੋਲ ਯਾਦਾਂ ਦਾ, ਗੱਲਾਂ ਦਾ, ਡਾਇਲੌਗਸ ਦਾ ਐਡਾ ਵੱਡਾ ਭੰਡਾਰਾ ਸੀ ਕਿ ਉਹ ਸੁਣਦੇ ਸੁਣਦੇ ਅਸੀਂ ਕਈ ਕਈ ਪੀਰੀਅਡ ਲੰਘਾ ਦਿੰਦੇ ਸੀ ਕਈ ਵਾਰ। ਸੋ ਮੈਨੂੰ ਅੱਜ ਵੀ ਇੱਥੇ ਬੱਲੀ ਬੈਠਾ ਹੋਇਆ ਦਿਖਾਈ ਦਿੰਦਾ ਹੈ।
ਉਹ ਪਤਾ ਨਹੀਂ ਕਿੱਥੇ ਚਲਿਆ ਗਿਆ ਦੁਨੀਆ 'ਚ, ਲੇਕਿਨ ਉਹਦੀਆਂ ਗੱਲਾਂ ਇਹ ਚੌਂਕ ਦੇ ਵਿੱਚ ਹੀ, ਆਹ ਚਬੂਤਰੇ ਦੇ ਉੱਤੇ ਹੀ ਬੈਠੀਆਂ ਨੇ, ਘੁੰਮ ਰਹੀਆਂ ਨੇ। ਸਾਰੇ ਮੁੰਡੇ ਬੈਂਚ ਡਾਹੀਂ ਬੈਠੇ ਨੇ, ਵਿਦਿਆਰਥੀ ਆ ਰਹੇ ਨੇ, ਜਾ ਰਹੇ ਨੇ, ਕਿਉਂਕਿ ਇਹ ਸਰਕਾਰੀ ਰਿਪੁਦਮਨ ਕਾਲਜ ਨਾਭਾ ਦਾ ਪ੍ਰਵੇਸ਼ ਦੁਆਰ ਹੈ, ਐਂਟਰੀ ਗੇਟ ਹੈ। ਸੋ ਇਸ ਨਾਲ ਵੀ ਸੰਬੰਧਿਤ ਯਾਦਾਂ ਦਾ ਜਿਹੜਾ ਮੇਲਾ ਹੈ, ਉਹ ਇੱਥੇ ਹੀ ਦੋ ਵਕਤ ਵਿਰਾਮ ਲੈਂਦਾ ਹੁੰਦਾ ਸੀ, ਆਰਾਮ ਕਰਦਾ ਸੀ, ਆਉਣ ਵੇਲੇ ਵੀ, ਜਾਣ ਵੇਲੇ ਵੀ। ਇਹ ਸਰਕਾਰੀ ਰਿਪੁਦਮਨ ਕਾਲਜ ਨਾਭਾ ਦੀ ਮਹਾਰਾਜਾ ਹੀਰਾ ਸਿੰਘ ਯਾਦਗਾਰੀ ਲਾਇਬ੍ਰੇਰੀ ਹੈ। ਇਹ ਉਹ ਲਾਇਬ੍ਰੇਰੀ ਹੈ ਜਿਹਦਾ ਹੁਣ ਰੂਪ ਹੈ ਜਿਹੜਾ ਨਵਾਂ ਹੈ, ਲੇਕਿਨ ਇਸ ਦੇ ਵਿੱਚ ਕਿਤਾਬਾਂ ਨੇ ਜਿਹੜੀਆਂ ਨਵੇਂ ਤੋਂ ਲੈ ਕੇ ਸਦੀਆਂ ਪੁਰਾਣੀਆਂ ਤੱਕ ਨੇ। ਨਾਭੇ ਤੋਂ ਲੈ ਕੇ ਪੂਰੇ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਇਤਿਹਾਸ ਉਹਨਾਂ ਕਿਤਾਬਾਂ ਦੇ ਵਿੱਚ ਦਰਜ ਹੈ। ਮੇਰੀ ਇੱਛਾ ਰਹੀ ਸੀ ਕਿ ਮੈਂ ਇਸ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਪੜ੍ਹਾਂ, ਲੇਕਿਨ ਪੜ੍ਹ ਨਹੀਂ ਸਕਿਆ। ਅੱਜ ਆਪਣੀ ਕਿਤਾਬ ਲੈ ਕੇ ਜਦੋਂ ਇਹਦੇ ਦੁਆਰ ਤੇ ਖੜ੍ਹਾ ਹੈ, ਤਾਂ ਇੱਛਾ ਇਹ ਵੀ ਹੈ ਕਿ ਇਹ ਕਿਤਾਬ ਇਹਦੇ ਵਿੱਚ ਘੱਟੋ ਘੱਟ ਬੈਠ ਕੇ ਪੜ੍ਹਾਂ। ਸੋ ਇੱਛਾਵਾਂ ਦਾ ਜਿਉਂਦਾ ਰਹਿਣਾ ਲਾਇਬ੍ਰੇਰੀ ਦਾ ਜਿਉਂਦਾ ਰਹਿਣਾ ਹੁੰਦਾ ਹੈ। ਮੇਰੀ ਇੱਛਾ ਹੈ ਕਿ ਇੱਕ ਦਿਨ ਆਵਾਂ, ਇਸ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਪੜ੍ਹਾਂ, ਆਪਣੀ ਕਿਤਾਬ ਪੜ੍ਹਾਂ, ਹੋਰਾਂ ਦੀਆਂ ਕਿਤਾਬਾਂ ਪੜ੍ਹਾਂ ਤੇ ਪੜ੍ਹਦੇ ਪੜ੍ਹਦੇ ਇਸ ਤਰ੍ਹਾਂ ਸਫ਼ਰ ਹੈ ਜਿਹੜਾ ਉਹ ਜਾਰੀ ਰਹੇ। ਇਹ ਲਾਇਬ੍ਰੇਰੀ ਦਾ ਦੁਆਰ ਹੈ ਜਿਹੜਾ ਉਹ ਹਮੇਸ਼ਾ ਖੁੱਲ੍ਹਾ ਰਹੇ, ਕਿਤਾਬਾਂ ਪੜ੍ਹਦੇ ਰਹਿਣ ਲੋਕ, ਲਿਖਦੇ ਰਹਿਣ, ਸ਼ਬਦਾਂ ਦਾ ਸੱਭਿਆਚਾਰ ਤੇ ਕਾਫਲਾ ਜਿਹੜਾ ਉਹ ਤੁਰਦਾ ਰਹੇ। ਇਹ ਮੇਰੀ ਇੱਛਾ ਹੈ। ਬਾਰਾਂਦਰੀ ਦੇ ਵਿੱਚ ਤੁਰਦਿਆਂ ਇਹ ਇੱਛਾ ਹੋਰ ਵੀ ਜਿਹੜੀ ਸੋਹਣੀ ਹੋ ਗਈ ਹੈ, ਅਮੀਰ ਹੋ ਗਈ ਹੈ, ਰਿਚ ਹੋ ਗਈ ਹੈ। ਇਹ ਉਹ ਬਾਰਾਂਦਰੀ ਹੈ ਜਿਹਦਾ ਰੰਗ ਸਮੇਂ ਦੇ ਹਿਸਾਬ ਨਾਲ ਭਾਵੇਂ ਚਿੱਟੇ ਤੋਂ ਥੋੜ੍ਹਾ ਜਿਹਾ ਘਸਮੈਲਾ ਹੋ ਗਿਆ, ਲੇਕਿਨ ਅਸੀਂ ਕਾਲਜ ਦੇ ਵਿੱਚ ਪੜ੍ਹਦੇ ਸਮੇਂ ਇਹ ਉਹ ਥਾਂ ਹੁੰਦੀ ਸੀ ਜਿਹੜੀ ਕਾਲਜ ਦੀ ਸਭ ਤੋਂ ਸੋਹਣੀ ਥਾਂ ਹੁੰਦੀ ਸੀ, ਜਿੱਥੇ ਹਰੇਕ ਮੁੰਡਾ ਕੁੜੀ ਬੈਠਣਾ ਪਸੰਦ ਕਰਦਾ ਸੀ। ਜਿਵੇਂ ਪ੍ਰਾਇਮਰੀ ਸਕੂਲ ਦੇ ਵਿੱਚ ਬੱਚੇ ਥਾਵਾਂ ਰੋਕਣ ਵਾਸਤੇ ਪਹਿਲਾਂ ਆਉਂਦੇ ਨੇ ਕਿ ਆਹ ਮੇਰਾ ਬੈਂਚ ਹੈ, ਆਹ ਮੇਰੀ ਥਾਂ ਹੈ। ਅਸੀਂ ਇਸੇ ਤਰ੍ਹਾਂ ਬੀਏ ਕਰਦੇ ਵਕਤ ਇਹ ਥਾਵਾਂ ਰੋਕਦੇ ਸੀ। ਇਸ ਦੀਆਂ ਉਹ ਇੱਕ ਹੋਰ ਹੈ ਬਾਰਾਂਦਰੀ ਉਹਦੀਆਂ, ਇਹ ਸਭ ਤੋਂ ਸੋਹਣਾ ਕਾਲਜ ਦਾ ਜਿਹੜਾ ਉਹ ਹਿੱਸਾ ਮੰਨਿਆ ਜਾਂਦਾ ਸੀ। ਇਹ ਉਸ ਟਾਈਮ ਬਹੁਤ ਸੰਗਮਰਮਰ ਇਹਦਾ ਚਿੱਟਾ ਸੀ। ਸਮਾਂ ਨਿਸ਼ਾਨ ਛੱਡ ਗਿਆ, ਘਸਮੈਲਾ ਹੋ ਗਿਆ, ਰੰਗ ਬਦਲ ਗਿਆ, ਲੇਕਿਨ ਯਾਦਾਂ ਦਾ ਰੰਗ ਨਹੀਂ ਬਦਲਿਆ। ਯਾਦਾਂ ਦਾ ਰੰਗ ਬਦਲਦਾ ਹੀ ਨਹੀਂ ਹੁੰਦਾ। ਯਾਦਾਂ ਦਾ ਰੰਗ ਸ਼ੁਰੂ ਤੋਂ ਅਖੀਰ ਤੱਕ ਉਹੀ ਰਹਿੰਦਾ ਹੈ ਜਿਹੜਾ ਮੇਰਾ ਹੈ। ਬਾਰਾਂਦਰੀ ਦੇ ਵਿੱਚ ਯਾਦਾਂ ਦਾ ਕਾਫਲਾ, ਯਾਦਾਂ ਦਾ ਮੇਲਾ ਲੱਗਿਆ ਹੋਇਆ। ਮੈਂ ਕਿੰਨੇ ਹੀ ਆਪਣੇ ਸਾਥੀ ਨੇ ਜਿਹੜੇ ਆ ਬੈਠੇ ਨੇ, ਆਹ ਬੈਠੇ ਨੇ, ਆਹ ਚਾਹ ਪੀ ਰਹੇ ਨੇ, ਆਹ ਗੱਲਾਂ ਕਰ ਰਹੇ ਨੇ। ਹੁਣ ਉਹ ਸਾਹਮਣੇ ਕਮਰਾ ਜਿਹੜਾ, ਉੱਥੇ ਸਾਡਾ ਪੰਜਾਬੀ ਇਲੈਕਟਿਵ ਦਾ, ਚੋਣਵੀਂ ਪੰਜਾਬੀ ਦਾ ਪ੍ਰੋਫੈਸਰ ਹਰਚੇਤ ਸਿੰਘ ਉਹਨਾਂ ਨੇ ਪੀਰੀਅਡ ਲਾਉਣਾ ਹੈ। ਮੈਂ ਉਡੀਕ ਕਰ ਰਿਹਾ ਕਦੋਂ ਘੰਟੀ ਵੱਜੇ, ਪੀਰੀਅਡ ਲਾਉਣ ਵਾਸਤੇ ਜਾਵਾਂ। ਸਿੰਘ ਹੋਣੀ ਸਾਡਾ ਚੋਣਵੀਂ ਪੰਜਾਬੀ ਦਾ, ਇਲੈਕਟਿਵ ਪੰਜਾਬੀ ਦਾ ਪੀਰੀਅਡ ਲਗਾਉਂਦੇ ਹੁੰਦੇ ਸੀ। ਅਸੀਂ ਇੱਥੋਂ ਦੀ ਆਹ ਪੌੜੀਆਂ ਚੜ੍ਹਨਾ ਜਿੱਥੋਂ ਦੀ ਮੈਂ ਹੁਣ ਚੜ੍ਹਿਆ। ਪੌੜੀਆਂ ਚੜ੍ਹਨ ਤੋਂ ਬਾਅਦ ਉਹ ਸਾਹਮਣੇ ਕਮਰਾ ਪੀਰੀਅਡ ਲਾਉਣ ਵਾਸਤੇ, ਉੱਥੇ ਨਹੀਂ ਜਾਂਦੇ ਸੀ ਸਿੱਧਾ। ਇੱਥੋਂ ਦੀ ਆਹ ਜਿਹੜੀ ਗੈਲਰੀ ਬਣੀ ਹੋਈ ਹੈ, ਗੁੰਬਦ ਬਣਿਆ ਹੋਇਆ ਹੈ, ਇਸ ਦੇ ਵਿੱਚ ਮਸਤੀ ਕਰਨ ਵਾਸਤੇ ਅਸੀਂ ਐਂ ਤੁਰਦੇ, ਐਂ ਉਤਰਦੇ ਤੇ ਫੇਰ ਗੇੜਾ ਦੇ ਕੇ ਉੱਥੇ ਹੀ ਆ ਜਾਂਦੇ ਜਿੱਥੋਂ ਚੱਲੇ ਸੀ। ਸਾਡਾ ਇਹ ਸਫ਼ਰ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਸਫ਼ਰ ਸੀ, ਜਿਹੜਾ ਹਰਚੇਤ ਸਿੰਘ ਹੁਣਾਂ ਦਾ ਪੀਰੀਅਡ ਲੱਗਣ ਤੋਂ ਪਹਿਲਾਂ ਹਰ ਰੋਜ਼ ਵਾਪਰਦਾ ਸੀ, ਹਰ ਰੋਜ਼ ਸ਼ੁਰੂ ਹੁੰਦਾ ਸੀ, ਹਰ ਰੋਜ਼ ਖਤਮ ਹੁੰਦਾ ਸੀ। ਸੋ ਅੱਜ ਜਦੋਂ ਮੈਂ ਇੰਨੇ ਚਿਰਾਂ ਬਾਅਦ ਉਹ ਸਫ਼ਰ ਕੀਤਾ, ਫੇਰ ਉਹੀ ਗੈਲਰੀ ਦੇ ਵਿੱਚ ਦੀ ਉਤਰਿਆ ਤੇ ਨੀਚੇ ਚੜ੍ਹਿਆ, ਤਾਂ ਬਹੁਤ ਚੰਗਾ ਲੱਗ ਰਿਹਾ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅਸੀਂ ਮਸਤੀ ਕਰਦੇ ਹੋਏ ਦੇਰੀ ਕਰ ਰਹੇ ਹਾਂ, ਲੇਟ ਹੋ ਰਹੇ ਹਾਂ। ਉੱਥੇ ਬੈਠੇ ਹਰਚੇਤ ਸਿੰਘ ਹੋਣੀ ਸਾਡੀ ਉਡੀਕ ਕਰ ਰਹੇ ਨੇ ਪੀਰੀਅਡ ਲਾਉਣ ਵਾਸਤੇ। ਮੇਰੇ ਸਾਹਮਣੇ ਸਰਕਾਰੀ ਰਿਪੁਦਮਨ ਕਾਲਜ ਨਾਭਾ ਦਾ ਛਿਆਲੀ ਨੰਬਰ ਕਮਰਾ ਹੈ। ਇੱਥੇ ਪ੍ਰੋਫੈਸਰ ਹਰਚੇਤ ਸਿੰਘ ਹੋਣੀ ਸਾਡੀ ਕਲਾਸ ਲਾਉਂਦੇ ਹੁੰਦੇ ਸੀ, ਚੋਣਵੀਂ ਪੰਜਾਬੀ ਦੀ, ਇਲੈਕਟਿਵ ਪੰਜਾਬੀ ਦੀ। ਉਹ ਇੰਨੀ ਸੋਹਣੀ ਪੰਜਾਬੀ ਪੜ੍ਹਾਉਂਦੇ ਸੀ ਕਿ ਪੁੱਛੋ ਹੀ ਨਾ। ਯਾਦਾਂ ਦੇ ਵਿੱਚ ਉਹ ਅੱਜ ਵੀ ਉਸੇ ਤਰ੍ਹਾਂ ਬੋਲਦੇ ਹੋਏ ਸੁਣਾਈ ਦਿੰਦੇ ਨੇ। ਜਦੋਂ ਉਹਨਾਂ ਨੇ ਕਿੱਸਾ ਕਾਵਿ ਪੜ੍ਹਾਉਣਾ, ਉਹਦੇ ਵਿੱਚੋਂ ਹੀਰ ਪੜ੍ਹਾਉਣੀ, ਮਹੀਨਾ ਮਹੀਨਾ ਹੀਰ ਦਾ ਕਿੱਸਾ ਚੱਲਦਾ ਸੀ ਔਰ ਸਾਰੇ ਮੁੰਡੇ ਕੁੜੀਆਂ ਅਸੀਂ ਸਾਹ ਰੋਕ ਕੇ ਸੁਣਦੇ ਸੀ, ਜਿਵੇਂ ਕੋਈ ਕਥਾ ਸੁਣ ਰਹੇ ਹੋਈਏ। ਪ੍ਰੋਫੈਸਰ ਹਰਚੇਤ ਸਿੰਘ ਹੁਣਾਂ ਦੀ ਪੜ੍ਹਾਈ ਹੋਈ ਪੰਜਾਬੀ, ਇਸ ਕਮਰੇ ਦੇ ਵਿੱਚ ਲੱਗਿਆ ਹੋਇਆ ਉਹਨਾਂ ਦਾ ਪੀਰੀਅਡ ਅੱਜ ਵੀ ਮੈਨੂੰ ਯਾਦਾਂ ਦੇ ਵਿੱਚ ਦਿਖਾਈ ਦਿੰਦਾ ਹੈ। ਭਾਵੇਂ ਕਿ ਹਰਚੇਤ ਸਿੰਘ ਹੋਣੀ ਇਸ ਦੁਨੀਆ ਦੇ ਵਿੱਚ ਨਹੀਂ, ਬਹੁਤ ਸਾਰੇ ਮੇਰੇ ਸਾਥੀ ਵਿਦਿਆਰਥੀ ਵੀ ਪਤਾ ਨਹੀਂ ਕਿੱਥੇ ਕਿੱਥੇ ਚਲੇ ਗਏ, ਲੇਕਿਨ ਛਿਆਲੀ ਨੰਬਰ ਉਸੇ ਤਰ੍ਹਾਂ ਹੈ। ਔਰ ਇਸ ਕਮਰੇ ਨੂੰ ਜਿਹੜਾ ਆਹ ਜਿੰਦਾ ਲੱਗਿਆ ਹੋਇਆ, ਇਹ ਕਮਰੇ ਨੂੰ ਨਹੀਂ, ਅਸਲ 'ਚ ਮੇਰੀਆਂ ਯਾਦਾਂ ਨੂੰ ਮੈਂ ਜਿੰਦਾ ਲਾ ਕੇ ਰੱਖਿਆ ਹੋਇਆ। ਮੈਂ ਹੁਣ ਇਹ ਜਿੰਦਾ ਖੋਲ੍ਹਿਆ, ਕਮਰੇ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਗਿਆ, ਮੇਰੀਆਂ ਯਾਦਾਂ ਉਹਦੇ ਵਿੱਚੋਂ ਨਿਕਲੀਆਂ ਨੇ। ਮੈਂ ਪੀਰੀਅਡ ਲਾਇਆ, ਹਰਚੇਤ ਸਿੰਘ ਹੁਣਾਂ ਨੇ ਹੀਰ ਪੜ੍ਹਾਈ ਹੈ ਤੇ ਮੈਂ ਪੀਰੀਅਡ ਲਾ ਕੇ ਵਾਪਸ ਜਾ ਰਿਹਾ। ਮੇਰਾ ਕਮਰਾ ਜਿਹੜਾ ਛਿਆਲੀ ਨੰਬਰ, ਉਹ ਉਸੇ ਤਰ੍ਹਾਂ ਆਬਾਦ ਹੈ, ਉਸੇ ਤਰ੍ਹਾਂ ਜ਼ਿੰਦਾਬਾਦ ਹੈ।
ਮੈਂ ਸਾਡੇ ਕਾਲਜ ਦੀ ਲਾਇਬ੍ਰੇਰੀ ਅੱਗੇ ਬੈਠਾ। ਲਾਇਬ੍ਰੇਰੀ ਕਿਤਾਬਾਂ ਦਾ ਬਹੁਤ ਵੱਡਾ ਘਰ ਹੈ। ਉਸ ਟਾਈਮ ਵੀ ਇਹ ਬਹੁਤ ਵੱਡਾ ਘਰ ਸੀ, ਲੇਕਿਨ ਮੈਂ ਉਹਨਾਂ ਵਿਦਿਆਰਥੀਆਂ ਦੇ ਵਿੱਚੋਂ ਰਿਹਾ ਜਿਹੜੇ ਕਦੇ ਵੀ ਇਸ ਲਾਇਬ੍ਰੇਰੀ ਦੇ ਵਿੱਚ ਗਏ ਨਹੀਂ। ਅੱਜ ਇਸ ਲਾਇਬ੍ਰੇਰੀ ਨੂੰ ਦੀ ਲੰਘਦੇ ਹੋਏ ਮੇਰੇ ਹੱਥਾਂ 'ਚ ਜਦੋਂ ਆਪਣੀ ਕਿਤਾਬ ਹੈ ਤਾਂ ਜੀਅ ਕਰਦਾ ਹੈ ਕਿ ਇਸ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਇਹ ਕਿਤਾਬ ਪੜ੍ਹਾਂ। ਮੇਰਾ ਜੀਅ ਕਰਦਾ ਹੈ ਕਿ ਮੈਂ ਲਾਇਬ੍ਰੇਰੀ ਦੇ ਵਿੱਚੋਂ ਕਿਤਾਬਾਂ ਇਸ਼ੂ ਕਰਾਂਗਾ, ਲੇਕਿਨ ਉਹ ਸਮਾਂ ਗੁਜ਼ਰ ਚੁੱਕਿਆ। ਮੈਂ ਇਸ ਦੀਆਂ ਜਿਹੜੀਆਂ ਗੈਲਰੀਆਂ ਨੇ ਲਾਇਬ੍ਰੇਰੀ ਦੇ ਆਲੇ ਦੁਆਲੇ, ਇੱਥੇ ਛੋਟੀ ਜਿਹੀ ਬਾਰਾਂਦਰੀ ਹੈ, ਉਹਨਾਂ ਦੇ ਵਿੱਚੋਂ ਦੀ ਜਦੋਂ ਗੁਜ਼ਰ ਰਿਹਾ ਤਾਂ ਮੈਨੂੰ ਉਹਨਾਂ ਵਿਦਿਆਰਥੀਆਂ ਦੀਆਂ, ਉਹਨਾਂ ਸਾਥੀਆਂ ਦੀਆਂ, ਉਹਨਾਂ ਅਧਿਆਪਕਾਂ ਦੀਆਂ ਪੈੜਾਂ ਦੇ ਨਿਸ਼ਾਨ ਦਿਖਾਈ ਦੇ ਰਹੇ ਨੇ ਫਰਸ਼ ਦੇ ਉੱਤੇ, ਜਿਹੜੇ ਇੱਥੋਂ ਦੀ ਕਿਤਾਬਾਂ ਲੈਣ ਵਾਸਤੇ, ਦੇਣ ਵਾਸਤੇ ਤੁਰਦੇ ਸੀ। ਮੈਨੂੰ ਇੱਥੇ ਆਪਣੇ ਪੈਰ ਉਹਨਾਂ ਦੇ ਨਿਸ਼ਾਨ ਦਿਖਾਈ ਦੇ ਰਹੇ ਨੇ। ਮੈਂ ਜਿਹੜਾ ਇੱਥੇ ਤੱਕ ਤਾਂ ਆਉਂਦਾ ਸੀ, ਲੇਕਿਨ ਕਿਤਾਬ ਨਹੀਂ ਲੈ ਕੇ ਜਾਂਦਾ ਸੀ। ਸੋ ਲਾਇਬ੍ਰੇਰੀ ਮੇਰੇ ਵਾਸਤੇ ਉਹ ਮੰਦਿਰ ਹੈ, ਉਹ ਗੁਰਦੁਆਰਾ ਹੈ, ਉਹ ਧਾਰਮਿਕ ਸਥਾਨ ਹੈ ਜਿੱਥੇ ਜਾਣ ਦੀ, ਜਿਹਦੇ ਵਿੱਚ ਸਿਜਦਾ ਕਰਨ ਦੀ ਮੇਰੀ ਹਮੇਸ਼ਾ ਰੀਝ ਰਹੀ ਹੈ, ਪਰ ਮੈਂ ਕੀਤਾ ਨਹੀਂ ਜਦੋਂ ਪੜ੍ਹਦਾ ਸੀ। ਉਹੀ ਅੰਤਰਮੁਖੀ ਸੁਭਾਅ, ਸੰਗ, ਡਰ, ਕੰਪਲੈਕਸ ਵੀਹ ਤਰ੍ਹਾਂ ਦੇ, ਗਿਆ ਨਹੀਂ। ਲੇਕਿਨ ਹੁਣ ਮੇਰਾ ਜੀਅ ਕਰਦਾ ਕਿ ਇਸ ਲਾਇਬ੍ਰੇਰੀ ਦੇ ਵਿੱਚ ਜਾਵਾਂ, ਆਪਣੀ ਕਿਤਾਬ ਬੈਠ ਕੇ ਪੜ੍ਹਾਂ ਤੇ ਹੋਰ ਵਿਦਿਆਰਥੀਆਂ ਨੂੰ ਪੜ੍ਹਦੇ ਹੋਏ ਦੇਖਾਂ। ਹੋ ਸਕਦਾ ਇਸ ਤਰ੍ਹਾਂ ਦਾ ਕੋਈ ਪਲ ਆਵੇ, ਹੋ ਸਕਦਾ ਨਾ ਆਵੇ, ਲੇਕਿਨ ਮੇਰੀ ਦੁਆ ਹੈ ਕਿ ਇਹ ਲਾਇਬ੍ਰੇਰੀ ਹਮੇਸ਼ਾ ਖੁੱਲ੍ਹੀ ਰਹੇ, ਜਿਉਂਦੀ ਰਹੇ, ਕਿਤਾਬਾਂ ਇਹਦੇ ਵਿੱਚ ਸਾਹ ਲੈਂਦੀਆਂ ਰਹਿਣ, ਬੋਲਦੀਆਂ ਰਹਿਣ। ਇਹ ਸਾਡੇ ਰਿਪੁਦਮਨ ਕਾਲਜ ਨਾਭਾ ਦਾ ਐਨ ਸੀ ਸੀ ਯੂਨਿਟ ਹੈ, ਉਸ ਦੀ ਇਮਾਰਤ ਹੈ ਇਹ। ਮੈਂ ਉਹਦੇ ਅੱਗੇ ਖੜਾ ਉਸ ਸਮੇਂ ਦੀਆਂ ਜਿਹੜੀਆਂ ਯਾਦਾਂ ਦਾ ਮੇਲਾ ਹੈ, ਉਸ ਦੇ ਵਿੱਚੋਂ ਇੱਕ ਦ੍ਰਿਸ਼ ਦੇਖ ਰਿਹਾ ਕਿ ਐਨ ਐਸ ਐਸ ਦਾ ਕੈਂਪ ਵੀ ਲੱਗਦਾ ਸੀ ਤੇ ਐਨ ਸੀ ਸੀ ਦਾ ਕੈਂਪ ਵੀ ਲੱਗਦਾ ਸੀ। ਕਿਉਂਕਿ ਮੇਰੇ ਬਾਜੀ ਮਿਲਟਰੀ ਦੇ ਵਿੱਚ, ਫੌਜ ਦੇ ਵਿੱਚ ਸੀ, ਇਸ ਲਈ ਜਦੋਂ ਮੈਂ ਉਹਨਾਂ ਨੂੰ ਵਰਦੀ 'ਚ ਦੇਖਦਾ, ਇੱਥੇ ਵਰਦੀ ਦੇ ਵਿੱਚ ਫੌਜੀਆਂ ਨੂੰ ਦੇਖਦਾ, ਤਾਂ ਮੇਰੇ ਮਨ ਦੇ ਵਿੱਚ ਅਕਸਰ ਇਹ ਰੀਝ ਪੈਦਾ ਹੁੰਦੀ ਸੀ ਕਿ ਕਾਸ਼ ਮੈਂ ਵੀ ਉਹਨਾਂ ਵਾਂਗ ਫੌਜੀ ਬਣਾਂ, ਮੈਂ ਵੀ ਐਨ ਸੀ ਸੀ ਦੇ ਵਿੱਚ ਭਾਗ ਲਵਾਂ। ਪਰ ਮੇਰਾ ਅੰਤਰਮੁਖੀ ਸੁਭਾਅ, ਮੇਰੀਆਂ ਸੋਚਾਂ, ਮੇਰੀ ਸੰਗ, ਮੇਰੇ ਡਰ, ਇਹ ਸਾਰੇ ਕੁਛ ਮੇਰੇ ਅੱਗੇ ਬੈਰੀਅਰ ਸੀ, ਮੈਨੂੰ ਰੋਕਦੇ ਸੀ। ਉਹਨਾਂ ਨੇ ਰੋਕਿਆ ਤੇ ਮੈਂ ਐਨ ਸੀ ਸੀ ਦੇ ਵਿੱਚ ਕਦੇ ਵੀ ਭਾਗ ਨਹੀਂ ਲੈ ਸਕਿਆ।
ਐਨ ਐਸ ਐਸ ਦੇ ਕੈਂਪਾਂ ਦੇ ਵਿੱਚ ਕੁਛ ਹੱਦ ਤੱਕ ਭਾਗ ਲਿਆ, ਲੇਕਿਨ ਅੱਜ ਜਦੋਂ ਇੱਥੋਂ ਦੀ ਮੈਂ ਗੁਜ਼ਰ ਰਿਹਾ ਤਾਂ ਉਹ ਰੀਝ ਹੈ ਜਿਹੜੀ ਮੇਰੇ ਨਾਲ ਨਾਲ ਤੁਰ ਰਹੀ ਹੈ। ਪਿੱਛੇ ਐਨ ਸੀ ਸੀ ਦਾ ਯੂਨਿਟ ਹੈ, ਉਹਦੀ ਇਮਾਰਤ ਹੈ, ਫੌਜੀ ਵਰਦੀ ਦੇ ਵਿੱਚ ਜਿਹੜੇ ਉਹਦੇ ਸਿਪਾਹੀ ਹੁੰਦੇ ਨੇ ਉਹਨਾਂ ਦੀ ਤਸਵੀਰ ਹੈ। ਮੈਂ ਵੀ ਕਦੇ ਇੱਥੇ ਆਪਣੀ ਤਸਵੀਰ ਵੇਖਣੀ ਚਾਹੀ ਸੀ, ਲੇਕਿਨ ਮੈਂ ਨਹੀਂ ਉਹ ਕਰ ਸਕਿਆ। ਮੈਂ ਸ਼ਬਦਾਂ ਰਾਹੀਂ ਉਹ ਤਸਵੀਰ ਬਣਾਈ ਹੈ, ਮੈਂ ਸ਼ਬਦਾਂ ਦੇ ਰਾਹੀਂ ਉਹ ਚਿੱਤਰ ਨੇ ਜਿਹੜੇ ਬਣਾਏ ਨੇ। ਇਸ ਕਿਤਾਬ 'ਚ, ਹੋਰ ਕਿਤਾਬਾਂ 'ਚ ਸੋਚਾਂ ਦੇ ਕਾਫਲੇ ਸੰਗ ਤੁਰਿਆ ਹੀ ਰਹਿੰਦਾ ਹਾਂ, ਜ਼ਿਹਨ 'ਚ ਲੈ ਕੇ ਕੁਝ ਹਸਰਤਾਂ, ਸ਼ਿਕਵੇ, ਸ਼ਿਕਾਇਤਾਂ ਤੇ ਸਵਾਲ, ਕਿਸੇ ਤੱਥ ਦੀ ਭਾਲ ਵਿੱਚ, ਕਿਸੇ ਸੱਚ ਦੀ ਭਾਲ ਵਿੱਚ ਮੈਂ ਤੁਰਿਆ ਹੀ ਰਹਿੰਦਾ ਹਾਂ। ਹਾਂ, ਮੈਂ ਕਾਲਜ ਦੀ ਕੰਟੀਨ ਹੈ ਜਿਹੜੀ, ਉਸ ਦੇ ਅੱਗੇ ਸੜਕ ਹੈ, ਉਸ ਦੇ ਉੱਪਰ ਇਸ ਟਾਈਮ ਤੁਰਿਆ ਜਾ ਰਿਹਾ ਹਾਂ। ਇਹ ਉਹ ਥਾਂ ਹੈ ਜਿੱਥੇ ਬਹੁਤ ਵੱਡੀ ਯਾਦ ਹੈ ਮੇਰੀ ਜ਼ਿੰਦਗੀ ਦੀ, ਖਾਸ ਤੌਰ ਦੇ ਉੱਤੇ ਲਿਖਣ ਦਾ ਜਿਹੜਾ ਮੇਰਾ ਸਫ਼ਰ ਸ਼ੁਰੂ ਹੁੰਦਾ ਉਹਦੇ ਨਾਲ ਜੁੜੀ ਹੋਈ ਹੈ। ਉਸ ਸਮੇਂ ਮੈਂ ਬੀ ਏ ਫਾਈਨਲ ਦੇ ਵਿੱਚ ਪੜ੍ਹਦਾ ਸੀ। ਅਮਰਗੜ੍ਹ ਤੋਂ ਸਾਡਾ ਤੀਹ ਪੈਂਤੀ ਮੁੰਡਿਆਂ ਦਾ ਟੋਲਾ ਇਸ ਕਾਲਜ ਦੇ ਵਿੱਚ ਪੜ੍ਹਨ ਵਾਸਤੇ ਆਉਂਦਾ ਹੁੰਦਾ ਸੀ। ਤੇ ਜਦੋਂ ਇਸ ਥਾਂ ਦੇ ਉੱਤੇ ਅਸੀਂ ਇੱਕ ਦਿਨ ਲੰਘੇ ਜਾ ਰਹੇ ਸੀ ਤਾਂ ਸਾਨੂੰ ਪੰਜਾਬੀ ਪੜ੍ਹਾਉਣ ਵਾਲੇ ਮੈਡਮ ਐਨ ਪੀ ਗਿੱਲ ਨੇ ਰੋਕ ਲਿਆ। ਉਹ ਉਸ ਟਾਈਮ ਵਿਦਿਆਰਥੀ ਮੈਗਜ਼ੀਨ ਨਿਕਲਦਾ ਸੀ ਇਸ ਕਾਲਜ ਦਾ, ਲਿੱਲੀ, ਜਿਹਦਾ ਸੰਪਾਦਕ ਵਿਦਿਆਰਥੀ ਬਲਜਿੰਦਰ ਬਿੱਟੂ ਸੀ, ਸਾਡੇ ਪਿੰਡ ਵਾਲਾ। ਉਹ ਗਜ਼ਲਾਂ, ਗੀਤ, ਕਵਿਤਾ ਲਿਖਦਾ ਸੀ, ਨਾਟਕ ਵੀ ਖੇਡਦਾ ਸੀ। ਐਨ ਪੀ ਗਿੱਲ ਮੈਡਮ ਨੇ ਜਦੋਂ ਸਾਨੂੰ ਇੱਥੇ ਰੋਕਿਆ ਇਸ ਥਾਂ ਦੇ ਉੱਤੇ, ਤਾਂ ਹੁਣ ਵੀ ਮੈਂ ਮਹਿਸੂਸ ਕਰ ਰਿਹਾ ਕਿ ਐਨ ਪੀ ਗਿੱਲ ਮੈਡਮ ਆ ਖੜੇ ਨੇ, ਆਹ ਸਾਡਾ ਵਿਦਿਆਰਥੀਆਂ ਦਾ ਟੋਲਾ ਖੜਾ ਹੈ। ਉਹਨੇ ਸਾਨੂੰ ਕਿਹਾ ਕਿ ਤੁਸੀਂ ਸ਼ਰਮ ਕਰੋ, ਕਿੱਡੇ ਕਿੱਡੇ ਤੁਹਾਡੇ ਕੱਦ ਨੇ, ਕਿੰਨੀਆਂ ਸੋਹਣੀਆਂ ਪੱਗਾਂ ਨੇ, ਉੱਚੇ ਲੰਮੇ ਗੱਭਰੂ, ਪੱਲੇ ਠੀਕਰੀਆਂ, ਇੱਕ ਕਵਿਤਾ ਤਾਂ ਲਿਖ ਕੇ ਦੇ ਦਿਓ। ਤੁਹਾਡੇ ਪਿੰਡ ਦਾ ਮੁੰਡਾ ਬਲਜਿੰਦਰ ਬਿੱਟੂ ਦੇਖੋ ਵਿਦਿਆਰਥੀ ਸੰਪਾਦਕ ਹੈ ਲਿੱਲੀ ਦਾ, ਇੱਕ ਕਵਿਤਾ ਤਾਂ ਲਿਖ ਕੇ ਦੇ ਦਿਓ। ਅਸੀਂ ਸਾਰੇ ਮੁੰਡਿਆਂ ਨੇ ਕਿਹਾ ਠੀਕ ਹੈ ਜੀ, ਦੇਖਾਂਗੇ, ਕੋਈ ਗੱਲ ਨਹੀਂ, ਕਰਾਂਗੇ, ਗੱਲ ਟਾਲਤੀ। ਲੇਕਿਨ ਮੈਂ ਜਦੋਂ ਇਸ ਥਾਂ ਤੋਂ ਘਰ ਨੂੰ ਤੁਰਿਆ ਛੁੱਟੀ ਤੋਂ ਬਾਅਦ, ਉਹ ਗੱਲ ਮੈਡਮ ਦੀ ਮੇਰੇ ਨਾਲ ਨਾਲ ਤੁਰ ਪਈ। ਮੈਂ ਘਰੇ ਰਾਤ ਨੂੰ ਬਾਰਾਂ ਵਜੇ ਤੱਕ ਉਸ ਗੱਲ ਨਾਲ ਜੂਝਦਾ ਰਿਹਾ ਕਿ ਮੈਡਮ ਨੇ ਕਿਹਾ ਕਿ ਇੱਕ ਕਵਿਤਾ ਤਾਂ ਲਿਖ ਕੇ ਦੇ ਦਿਓ। ਮੈਂ ਬਾਰਾਂ ਵਜੇ ਠੀਕ ਕਾਪੀ ਦੇ ਕਾਗਜ਼ ਦੇ ਉੱਤੇ ਪੈਨ ਨਾਲ ਇੱਕ ਕਵਿਤਾ ਲਿਖੀ ਸੀ, ਜ਼ਿੰਦਗੀ ਦੀ ਪਹਿਲੀ ਕਵਿਤਾ, ਕਾਲੀਆਂ ਰਾਵਾਂ, ਜਿਹੜੀ ਉਸ ਟਾਈਮ ਲਿੱਲੀ ਮੈਗਜ਼ੀਨ ਦੇ ਵਿੱਚ ਛਪੀ। ਔਰ ਉਹ ਮੈਗਜ਼ੀਨ ਦਾ ਉਹ ਪੰਨਾ ਜਿਹੜਾ ਅੱਜ ਵੀ ਮੈਂ ਸਾਂਭ ਕੇ ਰੱਖਿਆ ਹੋਇਆ ਕਾਲੀਆਂ ਰਾਹਾਂ ਦਾ। ਸੋ ਮੈਡਮ ਐਨ ਪੀ ਗਿੱਲ ਇਸ ਥਾਂ ਦੇ ਉੱਤੇ ਜਿਨ੍ਹਾਂ ਨੇ ਸਾਨੂੰ ਉਹ ਵੰਗਾਰਿਆ, ਚੁਣੌਤੀ ਦਿੱਤੀ ਕਿ ਤੁਸੀਂ ਲਿਖ ਸਕਦੇ ਹੋ। ਪੈਂਤੀ ਚਾਲੀ ਮੁੰਡਿਆਂ ਦੇ ਟੋਲੇ ਦੇ ਵਿੱਚੋਂ ਮੈਂ ਹੀ ਇਕੱਲਾ ਸੀ ਜਿਹਨੇ ਉਹ ਕਵਿਤਾ ਲਿਖ ਕੇ ਦਿੱਤੀ ਔਰ ਉਸ ਮੈਗਜ਼ੀਨ ਦੇ ਵਿੱਚ ਛਪੀ। ਮੇਰੇ ਲਿਖਣ ਦੀ ਜਿਹੜੀ ਸ਼ੁਰੂਆਤ ਹੈ ਉਹ ਇੱਥੋਂ ਹੁੰਦੀ ਹੈ, ਆਹ ਥਾਂ ਤੋਂ, ਆਹ ਸੜਕ ਤੋਂ, ਮੈਡਮ ਐਨ ਪੀ ਗਿੱਲ ਦੇ ਬੋਲਾਂ ਤੋਂ, ਕਾਲੀਆਂ ਰਾਹਾਂ ਕਵਿਤਾ ਤੋਂ। ਸੋ ਅੱਜ ਇੰਨੇ ਸਾਲਾਂ ਬਾਅਦ ਜਦੋਂ ਮੈਂ ਇਸ ਕਾਲਜ ਦੇ ਕੰਟੀਨ ਪਾਰਕ ਦੇ ਅੱਗੇ ਖੜ੍ਹਾ ਤਾਂ ਮੈਨੂੰ ਉਹ ਯਾਦਾਂ ਦਾ ਮੇਲਾ, ਖਾਸ ਤੌਰ ਦੇ ਉੱਤੇ ਆਪਣੇ ਸਾਹਿਤਿਕ ਸਫ਼ਰ ਦੀ ਸ਼ੁਰੂਆਤ ਉਸ ਕਵਿਤਾ ਨਾਲ ਹੋਈ, ਯਾਦ ਆਉਂਦਾ ਤੇ ਲਿਲੀ ਮੈਗਜ਼ੀਨ ਯਾਦ ਆਉਂਦਾ। ਕਾਲਜ ਭਾਵੇਂ ਬੰਦ ਹੈ, ਪਰ ਮੇਰੇ ਵਾਸਤੇ ਇਹ ਅੱਜ ਵੀ ਖੁੱਲ੍ਹਿਆ ਹੋਇਆ, ਕਿਉਂਕਿ ਮੇਰੇ ਹੱਥ 'ਚ ਕਿਤਾਬ ਹੈ ਜਿਹੜੀ ਮੈਂ ਇੱਥੋਂ ਹੀ ਪੜ੍ਹਨੀ ਸਿੱਖੀ ਆ।